Punjab Time 'ਚ ਤੁਹਾਡਾ ਸਵਾਗਤ ਹੈ ਦਰਸ਼ਕੋ, ਮੈਂ ਤੁਹਾਡਾ ਪੀਐਸ ਪਾਸੀ। ਅੱਜ ਸਾਡੇ ਨਾਲ ਇਹੋ ਜਿਹੀ ਸ਼ਖਸੀਅਤ ਆ ਕਿ ਜਿਨ੍ਹਾਂ ਦਾ ਤਾਰੁਫ਼ ਕਰਾਉਣਾ ਤੁਹਾਡੇ ਨਾਲ ਪੈਂਤੀ ਨੰਬਰ ਵਾਰਡ ਦੇ ਵਾਸੀਆਂ ਲਈ ਖਾਸ ਤੌਰ ਤੇ ਬੜਾ ਜ਼ਰੂਰੀ ਹੋ ਜਾਂਦਾ। ਇਹਨਾਂ ਨੇ ਨਵੀਂ ਨਵੀਂ ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਜਿਹੜੀ ਆ ਜਿੱਤੀ ਆ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ, ਸ਼੍ਰੀਮਤੀ ਅਮਰਜੀਤ ਕੌਰ ਜੀ ਮਾਨ ਤੇ ਨਾਲ ਉਹਨਾਂ ਦੇ ਹਸਬੰਡ ਨੇ ਸਰਦਾਰ ਗੁਰਕਮਲ ਸਿੰਘ ਜੀ ਮਾਨ। ਮੈਡਮ, ਤੁਹਾਨੂੰ ਬਹੁਤ ਬਹੁਤ ਪਹਿਲਾਂ ਤਾਂ ਵਧਾਈਆਂ, ਪਹਿਲੀ ਮਿਲਣੀ ਤੇ ਤੁਹਾਨੂੰ ਵਧਾਈਆਂ ਦੇ ਰਹੇ।
Thank you, thank you ਭਾਜੀ, ਤੁਹਾਡਾ ਬਹੁਤ ਬਹੁਤ।
ਨਾਲ ਤੁਹਾਡੇ ਹਸਬੰਡ ਹਨ। ਜਿਹੜੀ ਇਲੈਕਸ਼ਨ ਜਿੱਤੀ ਆ, ਇਸ ਦਾ ਸਿਹਰਾ ਕਿਸ ਨੂੰ ਦਿੰਦੇ ਹੋ ਤੁਸੀਂ?
ਮੈਂ ਇਹਦਾ ਸਿਹਰਾ ਜਨਤਾ ਨੂੰ ਹੀ ਦਿੰਨੀ ਆ ਕਿ ਜਿਨ੍ਹਾਂ ਨੇ ਇੰਨਾ ਸਾਡੇ ਤੇ ਵਿਸ਼ਵਾਸ ਕੀਤਾ, ਸਾਨੂੰ ਮਤਲਬ ਅੱਗੇ ਲਿਆਂਦਾ, ਸਾਰੀਆਂ ਪਾਰਟੀਆਂ ਨੂੰ ਪਿੱਛੇ ਕਰਕੇ ਸਾਨੂੰ ਅੱਗੇ ਲਿਆ ਕੇ ਸਾਡੇ ਸ- ਜਿੱਤ ਦਾ ਸਿਹਰਾ ਸਾਡੇ ਸਿਰ ਬੰਨ੍ਹਿਆ।
ਅਸੀਂ ਤੁਹਾਡਾ ਤਾਰੁਫ਼ ਕਰਵਾ ਰਹੇ ਹਾਂ ਕਿਉਂਕਿ ਕਈ ਲੋਕ ਅਜੇ ਅਣਜਾਣ ਹੁੰਦੇ ਹਨ। ਤੁਸੀਂ ਇਹ ਸਾਨੂੰ ਦੱਸੋ, ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ, ਤੁਸੀਂ ਪੜ੍ਹਾਈ ਕਦੋਂ ਤੇ ਕਿੰਨੀ ਕੀਤੀ, ਇੱਥੇ ਕਿੱਥੇ ਤੇ ਕਦੋਂ ਤੋਂ ਰਹਿ ਰਹੇ ਹੋ?
ਹਾਂਜੀ, ਮੇਰਾ ਨਾਮ ਹੈ ਅਮਰਜੀਤ ਕੌਰ ਮਾਨ ਤੇ ਮੈਂ ਇੱਥੇ ਨਿਊ ਅੰਮ੍ਰਿਤਸਰ ਦੇ ਪੈਂਤੀ ਨੰਬਰ ਵਾਰਡ ਦੀ ਕੈਂਡੀਡੇਟ ਹਾਂ ਤੇ ਜਿਹੜੀ ਮੈਂ ਜਿੱਤ ਕੇ ਹੁਣ ਐਜ਼ ਏ ਕਾਉਂਸਲਰ ਹਾਂ। ਮੇਰਾ ਜਨਮ ਮਹਿਤਾ ਚੌਂਕ ਦੇ ਲਾਗੇ ਪਿੰਡ ਹੈ ਚੁੰਗ, ਉੱਥੇ ਹੋਇਆ ਤੇ ਮੇਰੀ ਜਿਹੜੀ ਸਟੱਡੀ ਆ, ਪਹਿਲਾਂ ਮੈਂ ਜਿਹੜਾ ਸਕੂਲ ਦਾ ਆਪਣਾ ਪਲੱਸ ਟੂ ਤੱਕ ਜਨਤਾ ਮਾਡਰਨ ਸੀਨੀਅਰ ਸੈਕੰਡਰੀ ਸਕੂਲ ਮਹਿਤਾ ਚੌਂਕ ਤੋਂ ਕੀਤੀ ਤੇ ਆਪਣੀ ਪੋਸਟ ਗ੍ਰੈਜੂਏਸ਼ਨ ਮੈਂ ਆਰ ਆਰ ਬਾਵਾ ਕਾਲਜ ਬਟਾਲਾ ਤੋਂ ਕੀਤੀ, ਜਿਹੜਾ ਸ਼ਿਵ ਕੁਮਾਰ ਬਟਾਲਵੀ ਦਾ ਬਹੁਤ ਹੀ ਮਸ਼ਹੂਰ ਸ਼ਹਿਰ ਹੈ ਬਟਾਲਾ। ਤੇ ਉਸ ਤੋਂ ਬਾਅਦ ਅਸੀਂ ਇੱਥੇ ਦੋ ਹਜ਼ਾਰ ਤੇਰਾਂ ਤੋਂ ਅਸੀਂ ਨਿਊ ਅੰਮ੍ਰਿਤਸਰ ਦੇ ਵਿੱਚ ਹੀ ਰਹਿ ਰਹੇ ਹਾਂ।
ਮਾਨ ਸਾਹਿਬ, ਕਿੰਨੀ ਕੁ ਖੁਸ਼ੀ ਹੋਈ ਜਦੋਂ ਤੁਹਾਡੇ ਮਿਸਿਸ ਨੇ ਇਲੈਕਸ਼ਨ ਜਿੱਤੀ ਤੇ ਵਾਹ ਵਾਹ ਤੁਹਾਨੂੰ ਜ਼ਿਆਦਾ ਮਿਲੀ ਜਾਂ ਇਹਨਾਂ ਨੂੰ ਮਿਲੀ?
ਸਭ ਤੋਂ ਪਹਿਲਾਂ ਪਾਸੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਆ। ਮੈਂ ਤੁਹਾਡਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਬੜੀ ਬੁਲੰਦ ਆਵਾਜ਼ ਹੋ ਤੁਸੀਂ ਨਿਊ ਅੰਮ੍ਰਿਤਸਰ ਦੀ, ਬੜੀ ਨਿਰਪੱਖ ਗੱਲ ਕਰਦੇ ਹੋ। ਤੁਹਾਡਾ ਸਵਾਗਤ ਕਰਦਾ ਕਿ ਤੁਸੀਂ ਟਾਈਮ ਕੱਢ ਕੇ ਅੱਜ ਸਾਡੇ ਗ੍ਰਹਿ ਪਹੁੰਚੇ ਹੋ। ਖੁਸ਼ੀ ਦੀ ਗੱਲ ਕਰੀਏ ਤੇ ਖੁਸ਼ੀ ਅ, ਜਿੱਤਣ ਦੀ ਖੁਸ਼ੀ ਤੇ ਹੈ ਹੀ ਹੈ। ਸਭ ਤੋਂ ਵੱਡੀ ਖੁਸ਼ੀ ਹੈ ਵੀ ਇੰਨਾ ਬਜ਼ੁਰਗਾਂ ਦਾ ਜਿੰਨਾ ਪਿਆਰ, ਜਿੰਨਾ ਆਸ਼ੀਰਵਾਦ ਮਿਲਿਆ ਹੈ, ਇਸ ਆਸ਼ੀਰਵਾਦ ਦਾ ਮੈਂ ਸਾਰੀ ਉਮਰ ਰਿਣੀ ਰਹਾਂਗਾ। ਤੇ ਇਹ ਜਿਹੜਾ ਕਰਜ਼ ਮੇਰੇ ਸਿਰ ਚਾੜ੍ਹਿਆ ਹੈ, ਜਿੰਨੀ ਮਰਜ਼ੀ ਸੇਵਾ ਕਰ ਸਕਾਂ, ਇਹ ਕਰਜ਼ ਮੈਂ ਕਦੀ ਨਹੀਂ ਉਤਾਰ ਸਕਦਾ, ਜਿੰਨਾ ਪਿਆਰ ਮੈਨੂੰ ਨਿਊ ਅੰਮ੍ਰਿਤਸਰ ਦੇ ਵਾਰਡ ਨੰਬਰ ਪੈਂਤੀ ਦੀ ਜਨਤਾ ਨੇ ਦਿੱਤਾ ਹੈ ਜੀ।
ਬੜੇ ਦਿਨ ਤੁਹਾਨੂੰ ਨੱਠ ਭੱਜ ਰਹੀ ਆ, ਦੇਖਦੇ ਸੀਗੇ। ਹਾਲਾਂਕਿ ਚਲੋ ਪ੍ਰਚਾਰ ਲਈ ਥੋੜ੍ਹੇ ਦਿਨ ਮਿਲੇ ਆ, ਪਰ ਬਹੁਤ ਨੱਠ ਭੱਜ ਹੁੰਦੀ ਆ, ਰਾਤਾਂ ਦੀ ਨੀਂਦ ਹਰਾਮ ਹੋ ਜਾਂਦੀ ਆ। ਤੇ ਹੁਣ ਕਿੰਨਾ ਕੁ ਸਕੂਨ ਮਹਿਸੂਸ ਕਰਦੇ ਦੋਵੇਂ ਜੀ ਤੁਸੀਂ?
ਅ, ਪਾਸੀ ਸਾਹਿਬ, ਜੇਕਰ ਸਕੂਨ ਦੀ ਗੱਲ ਕਰੀਏ ਤੇ ਸਕੂਨ ਮੈਨੂੰ ਹਮੇਸ਼ਾ ਕੰਮ ਕਰਕੇ ਹੀ ਆਉਂਦਾ ਹੈ। ਇਲੈਕਸ਼ਨ ਦੌਰਾਨ ਹਾਂ ਥੋੜ੍ਹਾ ਜ਼ਿਆਦਾ ਕੰਮ ਸੀਗਾ, ਪਰ ਇਹ ਨਹੀਂ ਕਿ ਹੁਣ ਕੋਈ ਕੰਮ ਨਹੀਂ ਕਰ ਰਹੇ। ਹੁਣ ਵੀ ਸਵੇਰ ਦੇ ਸੱਤ ਵਜੇ ਦੇ ਲੋਕਾਂ ਦੇ ਸੰਪਰਕ 'ਚ ਹੀ ਹਾਂ, ਅਲੱਗ-ਅਲੱਗ ਪਾਰਕਾਂ ਵਿੱਚ ਜਾ ਰਹੇ ਹਾਂ, ਲੋਕਾਂ ਨੂੰ ਮਿਲ ਰਹੇ ਹਾਂ, ਜਿੱਥੇ ਕਿਸੇ ਦੀ ਕੋਈ ਪ੍ਰੋਬਲਮ ਹੈ। ਜਿੱਦਾਂ ਹੁਣ ਸਵੇਰੇ ਫੋਨ ਆਇਆ ਕਿ ਗਾਰਡਨ ਇਨਕਲੇਵ ਦੇ ਵਿੱਚ ਕਿਤੇ ਸੀਵਰੇਜ ਦੀ ਬਲੋਕਿੰਗ ਆ, ਤੇ ਰਜੇਸ਼ ਸ਼ਰਮਾ ਜੀ ਸਾਡੇ ਜੇਈ ਸਾਹਿਬ ਨੇ, ਮੈਂ ਉਹਨਾਂ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਸਵੇਰੇ ਸੀਵਰੇਜ ਦੀ ਸਫਾਈ ਲਈ ਜੈਟਿੰਗ ਮਸ਼ੀਨ ਆ, ਉਹ ਸਵੇਰੇ ਗਾਰਡਨ ਇਨਕਲੇਵ ਪਹੁੰਚ ਜਾਏਗੀ। ਸੋ ਕੰਮ ਦੇ ਨਾਲ ਦੇ ਨਾਲ ਚੱਲਦੇ ਰਹਿਣਗੇ, ਸੈਟਿਸਫੈਕਸ਼ਨ ਮੈਨੂੰ ਕੰਮ ਕਰਕੇ ਹੀ ਮਿਲਦੀ ਆ।
ਇਹ ਵਾਰਡ ਕਾਫੀ ਵੱਡਾ, ਕਾਫੀ ਫੈਲਿਆ ਹੋਇਆ ਹੈ। ਇਹਦੇ ਵਿੱਚ ਕਿਹੜੇ ਕਿਹੜੇ ਇਲਾਕੇ ਆਉਂਦੇ ਆ ਤੇ ਕੁੱਲ ਕਿੰਨੀ ਵੋਟ ਹੈ ਇਹਦੀ?
ਅ, ਪਾਸੀ ਸਾਹਿਬ, ਇਸ ਵਾਰਡ ਦੇ ਵਿੱਚ ਟੋਟਲ ਛੇ ਹਜ਼ਾਰ ਛਿਹੱਤਰ ਵੋਟਸ ਨੇ ਤੇ ਇਹਦਾ ਏਰੀਆ ਤਾਰਾਂ ਵਾਲੇ ਪੁਲ ਤੋਂ ਸ਼ੁਰੂ ਹੋ ਕੇ New Amritsar A block, New Amritsar B block, D R enclave, ਫਿਰ ਦਬੁਰਜੀ ਸੂਏ ਤੱਕ ਇਹ ਵਾਰਡ ਆਉਂਦੀ ਆ। ਸੂਏ ਤੋਂ ਅੰਦਰ ਨੂੰ ਚੱਲਦੇ ਹਾਂ ਤੇ ਰੇਲਵੇ ਲਾਈਨ ਦੇ ਵਿੱਚ, ਰੇਲਵੇ ਲਾਈਨ ਤੱਕ, ਜਿਸ ਤੱਕ ਵਿੱਚ ਤਿੰਨ ਖਾਨਕੋਟ ਆਉਂਦੇ ਨੇ, Garden Enclave, ਅ, Shubham Enclave, Pritam Enclave, Park Avenue, Sangeet Nagar, ਅ, ਹਰਦੇਵ ਇਨਕਲੇਵ, ਵੀਰ ਇਨਕਲੇਵ ਅ, ਅਤੇ ਨੈਸ਼ਨਲ ਸਿਟੀ, ਇਹ ਸਾਰੇ ਕਲੋਨੀਆਂ ਵਾਰਡ ਨੰਬਰ ਪੈਂਤੀ ਵਿੱਚ ਆਉਂਦੀਆਂ ਨੇ।
ਤੁਹਾਨੂੰ ਲੱਗਦਾ ਸੀ ਕਿ ਨੈਕ ਟੂ ਨੈਕ ਫਾਈਟ ਹੋਊਗੀ? ਏਡੀ ਜ਼ਬਰਦਸਤ ਫਾਈਟ ਹੋਈ ਹੈ।
ਅ, ਸਰ, ਜਿੱਥੋਂ ਤੱਕ ਮੈਂ ਗੱਲ ਕਰਾਂ, ਮੇਰੇ ਅ, ਸਭ ਜਿਹੜੇ ਸਾਥੀ ਮੇਰੇ ਸੀਗੇ, ਜਿਹੜੇ ਇਲੈਕਸ਼ਨ ਲੜ ਰਹੇ ਸੀਗੇ, ਉਹ ਵੀ ਬਹੁਤ ਦੇਰ ਤੋਂ ਅ, ਵਾਰਡ ਦੇ ਵਿੱਚ ਮਿਹਨਤ ਕਰ ਰਹੇ ਸੀਗੇ, ਬਹੁਤ ਕੈਪੇਬਲ ਸੀਗੇ, ਬੜੀ ਉਹਨਾਂ ਨੇ ਮਿਹਨਤ ਕੀਤੀ ਵਾਰਡ ਦੇ ਵਿੱਚ। ਦੇਖੋ, ਕੰਪੀਟੀਸ਼ਨ ਦੀ ਉਮੀਦ ਤਾਂ ਹਰ ਵੇਲੇ ਸੀਗੀ, ਕਿਉਂਕਿ ਮੈਨੂੰ ਪਤਾ ਉਹ ਮੇਰੇ ਤੋਂ ਸੀਨੀਅਰ ਨੇ, ਅ, ਕੁਝ ਸਰਕਾਰ ਵਿੱਚ ਵੀ ਨੇ, ਕੁਝ ਦੇ ਸਿਰ ਤੇ ਬਹੁਤ ਵੱਡੇ ਲੀਡਰਾਂ ਦਾ ਹੱਥ ਵੀ ਸੀਗਾ। ਪਰ ਚਲੋ, ਜਿੱਤਣਾ ਕਿਸੇ ਇੱਕ ਨੇ ਸੀਗਾ, ਪਰਮਾਤਮਾ ਨੇ ਮੈਨੂੰ ਚੁਣਿਆ, ਲੋਕਾਂ ਦਾ ਪਿਆਰ ਮੈਨੂੰ ਮਿਲਿਆ। ਚਲੋ, ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਵੀ ਸਾਥੀਆਂ ਨੂੰ ਨਾਲ ਲੈ ਕੇ ਚੱਲਾਂਗਾ ਜੀ, ਜਿੱਥੇ ਕਿਤੇ ਜ਼ਰੂਰਤ ਪਈ। ਮੈਨੂੰ ਉਮੀਦ ਆ ਕਿ ਉਹ ਮੇਰੇ ਮ- ਮੇਰੀਆਂ ਭੈਣਾਂ, ਮੇਰੇ ਭਰਾ ਅ, ਸ਼ਰਮਾ ਜੀ ਨੇ, ਮੈਣੀ ਸਾਹਿਬ ਨੇ, ਉਹ ਮੇਰੇ ਨਾਲ ਚੱਲਣਗੇ ਜਿੱਥੇ ਕਿਤੇ ਲੋੜ ਪਈ ਮੈਨੂੰ ਜੀ।
ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਤੁਹਾਡੇ ਨਾਲ ਲੇਡੀਜ਼ ਕੈਂਡੀਡੇਟ ਦੂਜੀਆਂ ਵੀ ਲੜ ਰਹੀਆਂ ਸੀ, ਤੁਸੀਂ ਉਹਨਾਂ ਨੂੰ ਭੈਣਾਂ ਬਣਾ ਕੇ ਅਗਾਂਹ ਚੱਲੋਗੇ?
ਹਾਂਜੀ ਹਾਂਜੀ, ਅਸੀਂ ਆਲਰੇਡੀ ਸਾਰੇ ਜਣੇ ਫਰੈਂਡਸ ਹੀ ਆ। ਸਾਡੀਆਂ ਕਿੱਟੀਆਂ ਵੀ ਚੱਲਦੀਆਂ, ਅਸੀਂ ਗੈਟ ਟੂਗੇਦਰ ਵੀ ਕਰਦੇ ਸੀ। ਸਾ- ਅਸੀਂ ਪਾਠ ਤੇ ਇਕੱਠੇ ਹੋਈਦਾ ਜਿਨ੍ਹਾਂ ਦੇ ਘਰ ਸਾਰੇ ਜਾਣੇ, ਕਿਉਂਕਿ ਵੇਖੋ ਨਿਊ ਅੰਮ੍ਰਿਤਸਰ 'ਚ ਰਹਿ ਰਹੇ ਆ ਤੇ ਉਹਨਾਂ ਨੂੰ ਵੀ ਉਹੀ ਲੋਕ ਬੁਲਾਉਂਦੇ ਸੀ ਜਿਹੜੇ ਸਾਨੂੰ ਬੁਲਾਉਂਦੇ ਸੀ। ਇਸ ਕਰਕੇ ਆਪਣਾ ਇੱਕ ਫਰੈਂਡ ਸਰਕਲ ਸੀ। ਇਹ ਤੇ ਚਲੋ ਜਿਹੜਾ ਕੰਪੀਟੀਸ਼ਨ ਆ, ਉਹ ਗੱਲ ਵੀ ਜਿੱਤ ਤੇ ਹਾਰ ਇੱਕ ਜਣੇ ਦੀ ਹੋਣੀ ਆ, ਤੇ ਬਾਬਾ ਜੀ ਨੇ ਜਿਹੜਾ ਬਾਬਾ ਦੀਪ ਸਿੰਘ ਜੀ ਨੇ ਉਹ ਜਿੱਤ ਦਾ ਸਿਹਰਾ ਸਾਡੇ ਸਿਰ ਮੜ੍ਹ ਛੱਡਿਆ।
ਇਹਦਾ ਮਤਲਬ ਅੰਦਰੋਂ ਤੁਸੀਂ ਇੱਕੋ ਸੀ, ਇਹ ਲੋਕਾਂ ਨੂੰ ਫੇਰ ਬਣਾਉਂਦੇ ਤੁਸੀਂ ਹੈਂ, ਅੰਦਰੋਂ ਤੁਸੀਂ ਇੱਕੋ ਹੀ ਸੀਗੇ। ਚਲੋ, ਇਹ ਤਾਂ ਮਹਾਰਾਜ ਦੇ ਹੱਥ ਆ ਜਿਸ ਤਰ੍ਹਾਂ ਵੀ ਆ, ਇਹ ਪਿਆਰ ਜਿਹੜਾ ਉਹ ਨਹੀਂ ਖਰਾਬ ਹੋਣਾ ਚਾਹੀਦਾ। ਮਾਨ ਸਾਹਿਬ, ਜਿਹੜੀਆਂ ਕੀ ਮੁੱਖ ਸਮੱਸਿਆਵਾਂ ਤੁਸੀਂ, ਕਿਉਂਕਿ ਬੜਾ ਤੁਹਾਡਾ ਪਿਛਲਾ ਵੀ ਸਿਆਸੀ ਜੀਵਨ ਦੱਸਦੇ ਆ ਰਿਹਾ, ਤੇ ਕੀ ਤੁਹਾਨੂੰ ਮੁੱਖ ਸਮੱਸਿਆਵਾਂ ਜਿਹੜੀਆਂ ਇੱਕ ਕੌਂਸਲਰ ਕੋਲੋਂ ਹੱਲ ਨਹੀਂ ਹੁੰਦੀਆਂ ਤੇ ਉਹਨੂੰ ਲੋਕ ਅਗਲੀ ਇਲੈਕਸ਼ਨ ਨੂੰ ਨਕਾਰ ਦਿੰਦੇ ਆ, ਕਿ ਕਿਹੜੀਆਂ ਤੁਹਾਨੂੰ ਵੱਡੀਆਂ ਸਮੱਸਿਆਵਾਂ ਲੱਗਦੀਆਂ ਤੁਹਾਡੇ ਵਾਰਡ ਦੇ ਵਿੱਚ ਕਿ ਜਿਹੜੀਆਂ ਹੁਣ ਪਹਿਲ ਦੇ ਆਧਾਰ ਤੇ ਹੱਲ ਹੋਣੀਆਂ ਚਾਹੀਦੀਆਂ?
ਅ, ਪਾਸੀ ਸਾਹਿਬ, ਬੜਾ ਵਧੀਆ ਤੁਸੀਂ ਸਵਾਲ ਕੀਤਾ ਹੈ ਵੀ ਜਿਹੜੀਆਂ ਮੁਸ਼ਕਲਾਂ ਕੀ ਰਹਿੰਦੀਆਂ ਹੈ। ਮੁਸ਼ਕਲਾਂ ਮੇਰੇ ਖਿਆਲ ਨਾਲ ਕਿ ਕਨੈਕਟੀਵਿਟੀ ਜਿਹੜੀ ਹੈ ਨਾ, ਕੌਂਸਲਰ ਵਿੱਚ ਤੇ ਆਮ ਪਬਲਿਕ ਵਿੱਚ ਕਨੈਕਟੀਵਿਟੀ ਟੁੱਟ ਜਾਂਦੀ ਹੈ ਕਿਤੇ ਨਾ ਕਿਤੇ। ਜਦੋਂ ਕਨੈਕਟੀਵਿਟੀ ਟੁੱਟਦੀ ਹੈ ਨਾ, ਉਦੋਂ ਲੋਕਾਂ ਵਿੱਚ ਗੈਪ ਪੈਣਾ ਸ਼ੁਰੂ ਹੋ ਜਾਂਦਾ। ਸੋ ਮੈਂ ਕੋਸ਼ਿਸ਼ ਕਰਾਂਗਾ ਜਿਹੜੇ ਕੰਮ ਲੋਕਾਂ ਦੇ ਛੋਟੇ ਛੋਟੇ ਕੰਮ ਹੁੰਦੇ, ਜਿਹਦੇ ਵਿੱਚ ਅ, ਸੀਵਰੇਜ ਦਾ ਕੰਮ ਆ ਗਿਆ, ਸਟਰੀਟ ਲਾਈਟਾਂ ਦਾ ਆ ਗਿਆ, ਗਲੀਆਂ ਦੀ ਸਫਾਈ ਦਾ ਆ ਗਿਆ, ਕੂੜੇ ਕਰਕਟ ਦਾ ਆ ਗਿਆ, ਪਾਰਕਾਂ ਦੀਆਂ ਲਾਈਟਾਂ ਦਾ, ਇਹ ਛੋਟੇ ਛੋਟੇ ਕੰਮ ਨੇ।
ਜਿਹੜੇ ਕਿ ਕੌਂਸਲਰ ਦੀ ਡਿਊਟੀ ਬਣਦੀ ਹੈ ਕੰਮ ਕਰਨੀ। ਤੇ ਮੈਂ ਹੰਡਰਡ ਪਰਸੈਂਟ ਆਪ ਨੂੰ ਵਿਸ਼ਵਾਸ ਦਿਵਾਉਣਾ ਆ ਕਿ ਜਿਹੜੀ ਕਨੈਕਟੀਵਿਟੀ ਮੇਰੀ ਤੇ ਮੇਰੇ ਵੋਟਰਸ ਦੀ ਜਾਂ ਮੇਰੇ ਸਮਰਥਕਾਂ ਦੀ ਜਾਂ ਮੇਰੇ ਬਜ਼ੁਰਗਾਂ ਦੀ ਕਨੈਕਟੀਵਿਟੀ ਆ, ਉਹ ਨਹੀਂ ਟੁੱਟਣ ਦਿਆਂਗਾ। ਮੈਂ ਹਮੇਸ਼ਾ ਇਹਨਾਂ ਦੇ ਨਾਲ ਹੀ ਰਵਾਂਗਾ ਜੀ।
ਗਾਰਡਨ ਇਨਕਲੇਵ ਦੇ ਵਿੱਚ ਜਿਹੜਾ ਗਾਰਡਨ ਇਨਕਲੇਵ ਹੈ, ਉਹ ਕਾਫੀ ਹਿੱਸਿਆਂ ਦੇ ਵਿੱਚ ਵੰਡਿਆ ਆ ਤੇ ਉੱਥੋਂ ਦੀ ਮੇਨ ਸੜਕ ਦੀ ਵੀ ਪ੍ਰੋਬਲਮ ਜੀ ਨਜ਼ਰ ਆਉਂਦੀ ਆ, ਕਾਫੀ ਦੇਰ ਤੋਂ ਪਤਾ ਨਹੀਂ ਹੋਇਆ ਅਧੂਰਾ ਹੈ ਕਿਸ ਤਰ੍ਹਾਂ ਕੰਮ ਆ। ਇੱਕ ਉੱਥੇ ਜਿਹੜੇ ਬਿਜਲੀ ਦੇ ਮੀਟਰ ਵੀ ਅਜੇ ਵੀ ਕਈ ਏਰੀਆ ਦੇ ਵਿੱਚ ਨਹੀਂ ਲੱਗਦੇ, ਉਹਦੇ ਬਾਰੇ ਹੈ ਤੁਹਾਡੇ ਧਿਆਨ 'ਚ?
ਅ, ਸਰ, ਜਿਹੜੇ ਬਿਜਲੀ ਦੇ ਮੀਟਰ ਦਾ ਅ, ਮਸਲਾ ਸੀਗਾ, ਉਹ ਮਤਲਬ ਮੋਸਟਲੀ ਹੱਲ ਹੋ ਗਿਆ ਹੈ। ਬਾਕੀ ਜਿਹੜੀ ਸੜਕ ਦੀ ਗੱਲ ਕਰ ਰਹੇ ਹਾਂ, ਅਜੇ ਪਰਸੋਂ ਹੀ ਸੜਕ ਉਹ ਕੰਪਲੀਟ ਹੋਈ ਆ। ਮੈਂ ਉੱਥੇ ਗਿਆ ਸੀਗਾ, ਉਹਦਾ ਕੰਮ ਸਟਾਰਟ ਹੋਇਆ ਤੇ ਮੈਨੂੰ ਉੱਥੋਂ ਸ਼ਿਕਾਇਤ ਆਈ ਕਿ ਥੋੜ੍ਹਾ ਜਿਹਾ ਕੰਮ ਦੇ ਵਿੱਚ ਜਿਹੜੇ ਕੰਟਰੈਕਟਰ ਨੇ ਥੋੜ੍ਹੀ ਜਿਹੀ ਕੁਤਾਹੀ ਵਰਤ ਰਹੇ ਨੇ, ਸਫਾਈ ਕੀਤੇ ਬਿਨਾਂ ਹੀ ਉਹਦੇ ਉੱਪਰ ਲੁੱਕ ਪਾ ਰਹੇ ਨੇ। ਮੈਂ ਮੌਕੇ 'ਤੇ ਪਹੁੰਚਿਆ, ਮੈਂ ਦੁਬਾਰਾ ਜਿਹੜੀ ਉਹਨਾਂ ਨੇ ਸੜਕ ਪਾਈ ਸੀ ਉਹ ਦੁਬਾਰਾ ਠੀਕ ਕਰਵਾ ਕੇ, ਪ੍ਰੋਪਰ ਸਫਾਈ ਕਰਾ ਕੇ ਅੱਧਾ ਪੌਣਾ ਕਿਲੋਮੀਟਰ ਸੜਕ ਦੁਬਾਰਾ ਪਵਾਈ ਆ। ਤੇ ਜਿਹੜੀ ਅੱਜ ਹੁਣ ਪਲਾਂਟ ਬੰਦ ਹੋਣ ਕਰਕੇ ਬਾਕੀ ਕੰਮ ਰੁਕ ਗਿਆ ਆ। ਤੇ ਬਾਕੀ ਮੈਨੂੰ ਉਮੀਦ ਆ ਕਿ ਮਾਰਚ ਵਿੱਚ ਪਲਾਂਟ, ਫਰਵਰੀ 'ਚ ਪਲਾਂਟ ਜਦੋਂ ਖੁੱਲ੍ਹੇਗਾ ਤੇ ਗਾਰਡਨ ਇਨਕਲੇਵ ਦੀਆਂ ਸਾਰੀਆਂ ਸੜਕਾਂ ਮਾਰਚ ਅਪ੍ਰੈਲ ਤੱਕ ਕੱਲੀ ਕੱਲੀ ਸੜਕ ਪੈ ਜਾਏਗੀ ਜੀ ਇਹਦੀ ਗਾਰਡਨ ਇਨਕਲੇਵ ਦੀ।
ਮੈਡਮ, ਜਿਹੜਾ ਫਲਾਈਓਵਰ ਆ, ਇੱਥੇ ਇਕੱਠ ਵੀ ਹੋਇਆ ਸੀ ਥੋੜ੍ਹੇ ਦਿਨ ਪਹਿਲਾਂ, ਇਹ ਨਿਊ ਅੰਮ੍ਰਿਤਸਰ ਦੇ ਜਿਹੜਾ ਫਰੰਟ ਤੇ ਜੀਟੀ ਰੋਡ ਤੇ ਫਲਾਈਓਵਰ ਬਣਨਾ ਚਾਹੀਦਾ ਜਾਂ ਕਿੱਥੇ ਕੁ ਤੱਕ ਇਹਦਾ ਕੰਮ ਹੋਇਆ?
ਹਾਂਜੀ, ਉਦੋਂ ਵੀ ਅਸੀਂ ਜਦੋਂ ਪਿੱਛੇ ਜੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਉੱਥੇ ਗੈਟ ਟੂਗੇਦਰ ਕੀਤਾ ਸੀ ਕਿ ਆ ਜਾਓ, ਆਪਾਂ ਸਾਰੇ ਨਿਊ ਅੰਮ੍ਰਿਤਸਰ ਦੇ ਲੋਕਾਂ ਨੂੰ ਆਵਾਜ਼ ਦਿੱਤੀ ਕਿ ਆਓ ਸਾਰੇ ਜਾਣੇ ਡਟ ਕੇ ਖੜੇ ਹੋਈਏ ਤੇ ਆਪਾਂ ਜਿਹੜਾ ਉੱਥੇ ਪੁਲ ਦੀ ਉਸਾਰੀ ਦੇ ਕੰਮ ਨੂੰ ਮਤਲਬ ਜਿਹੜਾ ਆਪਾਂ ਇੱਕ ਤੇਜ਼ੀ ਲਿਆ ਸਕੀਏ, ਕਿਉਂਕਿ ਇੱਥੇ ਦਿਨ ਬਾ ਦਿਨ ਤੁਸੀਂ ਮੰਨ ਦੇਖਿਆ ਹੀ ਹੋਊਗਾ, ਤੁਸੀਂ ਆਪ ਪ੍ਰੈਸ ਰਿਪੋਰਟਰ ਹੋ, ਕਿ ਇੱਥੇ ਕਿੰਨੇ ਐਕਸੀਡੈਂਟ ਹੁੰਦੇ ਆ। ਸਾਡੇ ਗਵਾਂਢ 'ਚ ਹੀ ਆਂਟੀ ਰਹਿੰਦੇ ਨੇ, ਅਜੇ ਥੋੜ੍ਹੇ ਦਿਨ ਪਹਿਲਾਂ ਹੀ ਉਹਨਾਂ ਦਾ ਬੇਟਾ ਮਸਾਂ ਹੀ ਮੌਤ ਦੇ ਮੂੰਹੋਂ ਬਚਿਆ ਤੇ ਕਈਆਂ ਦੇ ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਹੁੰਦਾ। ਅਸੀਂ ਖੁਦ ਸੜਕ ਨਹੀਂ ਪਾਰ ਕਰ ਸਕਦੇ ਜਦੋਂ ਅਸੀਂ ਜਾਈਦਾ ਵਾ ਨਾ, ਆਪਾਂ ਸਿਆਣੇ ਹੋ ਕੇ, ਸਾਡੇ ਸਿਆਣੇ ਬਜ਼ੁਰਗ ਸੜਕ ਪਾਰ ਨਹੀਂ ਕਰ ਪਾਉਂਦੇ ਤੇ ਬੱਚੇ ਕਿੱਦਾਂ ਸੜਕ ਪਾਰ ਕਰਨਗੇ? ਇਸ ਕਰਕੇ ਮੈਂ ਤੇ ਇਸ ਹੱਕ ਵਿੱਚ ਆ, ਮੈਂ ਕਿ ਇੱਥੇ ਸਾਡੇ ਨਿਊ ਅੰਮ੍ਰਿਤਸਰ ਦੇ ਬਹੁਤ ਸਾਰੇ ਲੋਕ ਇਸ ਹੱਕ ਵਿੱਚ ਨੇ ਕਿ ਪੁਲ ਦੀ ਉਸਾਰੀ ਜ਼ਰੂਰ ਹੋਣੀ ਚਾਹੀਦੀ ਹੈ।
ਮਾਨ ਸਾਹਿਬ, ਨਿਊ ਅੰਮ੍ਰਿਤਸਰ ਐਂਟਰ ਕਰਦਿਆਂ ਹੀ ਨਾ ਸਮੱਸਿਆ ਸ਼ੁਰੂ ਹੋ ਜਾਂਦੀ ਇੱਥੋਂ ਦੀ, ਛੋਟੀ ਛੋਟੀ ਸਮੱਸਿਆ ਤੋਂ ਵੱਡੀ ਬਣਦੀ ਆ। ਇੱਕ ਪਾਸੇ ਤਾਂ ਡੇਂਗੂ ਦੇ ਇਲਾਜ ਲਈ ਸਰਕਾਰ ਕਰ ਰਹੀ ਆ, ਯਤਨ ਕਰ ਰਹੀ ਆ, ਪਰ ਉਹ ਜਿਹੜੀ ਹੈਲਥ ਇਸ਼ੂ ਬਣ ਜਾਏਗਾ ਕਿਸੇ ਦਿਨ ਨੂੰ। ਉੱਥੇ ਨਾ ਪਾਣੀ ਚੱਲਦਾ ਰਹਿੰਦਾ ਜੀ ਫੁਆਰਿਆਂ ਦੇ ਲਾਗੇ। ਫਿਰ ਪਹਿਲੀ ਗੱਲ ਤਾਂ ਜਿਹੜੇ ਫਾਊਂਟੇਨ ਆ ਉਹ ਪ੍ਰੋਪਰ ਚੱਲਦੇ ਹੀ ਨਹੀਂ, ਚੱਲਣੇ ਚਾਹੀਦੇ ਆ, ਉਹ ਚਲਾਉਣ ਲਈ ਬਣਾਏ ਆ, ਚੱਲਣ ਲਈ ਬਣਾਏ ਆ, ਤੇ ਉੱਥੇ ਪਾਣੀ ਖੜਾ ਰਹਿੰਦਾ, ਨਸੈਸਰੀ ਟੂਟੀ ਕੋਈ ਛੱਡ ਦਿੰਦਾ, ਚੱਲਦਾ ਰਹਿੰਦਾ, ਮਹਿਕਮਾ ਧਿਆਨ ਨਹੀਂ ਕਰਦਾ। ਦੂਸਰਾ, ਇੱਥੇ ਜਿਹੜੀ ਫੁੱਟਪਾਥ ਆ ਲੰਬੀ ਸਾਰੀ, ਇਹ ਫ- ਗੇਟ ਤੋਂ ਲੈ ਕੇ ਪਿੱਛੇ ਲਾਈਨਾਂ ਤੱਕ ਜਾਂਦੀ ਹੈ। ਇੱਥੇ ਪ੍ਰੋਪਰ ਚੱਲਣਾ ਵੀ ਔਖਾ। ਏ ਬਲਾਕ ਸਾਈਡ ਦੇ ਉੱਤੇ ਜਿਹੜੇ ਆ ਦਰਖਤ ਨੇ, ਉਹਨਾਂ ਦੀ ਕਟਾਈ ਨਹੀਂ ਹੋਈ, ਕਿਉਂਕਿ ਉੱਥੇ ਬੰਦਾ ਸੈਰ ਕਰੂਗਾ ਤੇ ਉਹ ਸਿਰ 'ਚ ਵੱਜਦੇ ਨੇ। ਤੇ ਇੱਧਰ ਵੀ ਬੀ ਕਲਾਸ ਜਿਹੜੀ ਆ ਸਾਈਡ ਆ, ਇੱਥੇ ਵੀ ਜਿਹੜੀਆਂ ਉਹ ਟਾਈਲਾਂ ਆ ਬਹੁਤ ਜਗ੍ਹਾ ਤੇ ਟੁੱਟੀਆਂ। ਪਾ- ਜਿਹੜੀ ਪਾਣੀ ਵਾਸਤੇ ਇਸ ਨਿਕਾਸ ਲਈ ਜਾਲੀਆਂ ਜਿਹੜੀਆਂ ਉਹ ਪ੍ਰੋਪਰ ਠੀਕ ਨਹੀਂ ਹੈਗੀਆਂ। ਤੇ ਇਹ ਛੋਟੇ ਛੋਟੇ ਕੰਮ। ਤੇ ਤੀਸਰਾ ਜੋ ਸਾਡੇ ਧਿਆਨ 'ਚ ਲੋਕਾਂ ਲਿਆਂਦਾ ਕਿ ਜਿਹੜਾ ਆਪਣਾ ਇੱਥੇ ਤਾਰਾਂ ਦੇ ਜਾਲ ਹੈ, ਖਾਸ ਕਰਕੇ ਜਿਹੜੀ ਬੀ ਬਲਾਕ ਦੇ ਵਿੱਚ ਜਿਹੜੀ ਮਾਰਕੀਟ ਦੇ ਬੈਕ ਸਾਈਡ ਤੇ ਉਹ ਨੰਗੇ ਜੋੜ ਵੇਖੇ ਜਾ ਸਕਦੇ ਆ। ਤੇ ਇੱਥੇ ਇਹਨਾਂ ਨੇ ਕੈਬਨ ਨੁਮਾ ਰਸੋਈਆਂ ਬਣਾਈਆਂ ਆ ਫੁੱਟਪਾਥਾਂ ਤੇ, ਜਿਹੜੀਆਂ ਕਿ ਐਸਯੂਜ਼ ਵਾਲੇ ਨੇ ਬਣਾਈਆਂ, ਉਹ ਬਣਾ ਨਹੀਂ ਸਕਦੇ। ਤੇ ਜਿੰਨੀ ਗੰਦਗੀ ਆ ਉਹ ਬਾਹਰ ਇਹ ਫੈਲਾਉਂਦੇ ਆ, ਤੁਸੀਂ ਦੇਖਿਆ ਵੀ ਹੋਣਾ। ਤੇ ਕੂੜੇ ਦੇ ਢੇਰ ਵੀ ਇੱਥੇ ਬੀ ਬਲਾਕ ਦੇ ਵਿੱਚ ਮਾਰਕੀਟ ਦੇ ਬੈਕ ਸਾਈਡ ਤੇ ਆਮ ਨਜ਼ਰ ਆਉਂਦੇ।
ਅ, ਪਾਸੀ ਸਾਹਿਬ, ਇੱਕ ਪੁਰਾਣੀ ਕਹਾਵਤ ਤੁਸੀਂ ਸੁਣੀ ਹੋਏਗੀ, ਘਰ ਵਾਲੇ ਘਰ ਨਹੀਂ ਤੇ ਸਾਨੂੰ ਕਿਸੇ ਦਾ ਡਰ ਨਹੀਂ। ਇਹਦਾ ਮਤਲਬ ਇਹ ਆ ਵੀ ਦੋ ਸਾਲ ਤੋਂ ਜਾਂ ਢਾਈ ਸਾਲ ਜਿੰਨਾ ਵੀ ਟਾਈਮ ਹੋ ਗਿਆ ਵਾ, ਅ, ਸਾਡੇ ਕੌਂਸਲਰ ਦੀ ਇਲੈਕਸ਼ਨ ਪੈਂਡਿੰਗ ਸੀਗੀ। ਕੌਂਸਲਰ ਦੀ ਇਲੈਕਸ਼ਨ ਨਾ ਹੋਣ ਕਰਕੇ ਕੋਈ ਇੱਥੇ ਵੀ ਮਤਲਬ ਨੁਮਾਇੰਦਾ ਕੋਈ ਵੀ ਅੱਗੇ ਲਾ ਕੇ ਕੰਮ ਕਰਾਉਣ ਨੂੰ ਰਾਜੀ ਨਹੀਂ ਸੀ। ਸਾਰੇ ਹੀ, ਚਲੋ ਮੈਂ ਆਪਣਾ ਵੀ ਕਹਿ ਸਕਦਾ, ਹੋ ਸਕਦਾ ਮੇਰੇ ਮਨ 'ਚ ਕਿਤੇ ਨਾ ਕਿਤੇ ਕਿ ਮੈਂ ਪਹਿਲਾਂ ਆਪਣੇ ਵੋਟਸ ਪੱਕੇ ਕਰਾਂ, ਕੰਮ ਵੱਲ ਧਿਆਨ ਬਹੁਤ ਘੱਟ ਸੀਗਾ। ਹੁਣ ਜਿਹੜਾ ਮੇਰਾ ਧਿਆਨ ਆ, ਮੇਰਾ ਫੋਕਸ ਜਿਹੜਾ ਸਿਰਫ ਕੰਮ ਤੇ ਹੀ ਆ। ਮੇਰੀ ਸਾਡੇ ਮਾਨਯੋਗ ਚੇਅਰਮੈਨ ਇੰਪਰੂਵਮੈਂਟ ਟਰਸਟ ਅਸ਼ੋਕ ਤਲਵਾਰ ਜੀ ਨਾਲ ਅੱਜ ਹੀ ਗੱਲ ਹੋਈ ਆ, ਉਹਨਾਂ ਦੇ ਨਾਲ ਕੱਲ੍ਹ ਮੇਰੀ ਮੀਟਿੰਗ ਹੈ ਜੀ। ਮੀਟਿੰਗ ਆਫਿਸ ਸ਼ਾਇਦ ਛੁੱਟੀ ਆ, ਪਰ ਮੈਂ ਉਹਨਾਂ ਕੋਲ ਟਾਈਮ ਲਿਆ ਜੀ, ਦਸ ਮਿੰਟ ਜ਼ਰੂਰ ਉਹਨਾਂ ਨੂੰ ਮਿਲਣਾ ਆ। ਉਹਨਾਂ ਨੂੰ ਮਿਲ ਕੇ ਨਿਊ ਅੰਮ੍ਰਿਤਸਰ ਦੀਆਂ ਜਿੰਨੀਆਂ ਮੁਸ਼ਕਲਾਂ ਆ, ਚਾਹੇ ਉਹ ਅ, ਵਾਕਈ ਸ਼ੁਰੂ ਤੋਂ ਸਟਾਰਟ ਹੋ ਜਾਈਏ, ਜਿਹੜੇ ਫਾਊਂਟੇਨ ਆ ਉਹ ਬੰਦ ਰਹਿੰਦੇ ਆ, ਜਦੋਂ ਚੱਲਦੇ ਆ ਤੇ ਨਜਾਇਜ਼ ਚੱਲਦੇ ਰਹਿੰਦੇ ਆ, ਪਾਣੀ ਦਾ ਉੱਥੇ ਫਲੋ ਜਿਹੜਾ ਬਾਹਰ ਤੱਕ ਆਉਂਦਾ ਰਹਿੰਦਾ ਆ, ਬਾਹਰ ਦਰੱਖਤਾਂ ਦੀ ਕਟਿੰਗ ਹੋਣ ਵਾਲੀ ਆ, ਹੋਰ ਅ, ਜਿਹੜੇ ਫੁੱਟਪਾਥ ਨੇ ਜਗ੍ਹਾ ਜਗ੍ਹਾ ਟੁੱਟੇ ਹੋਏ ਵੀ ਨੇ, ਕੂੜੇ ਦੀ ਸਮੱਸਿਆ ਬਹੁਤ ਵੱਡੀ ਆ, ਸਟਰੀਟ ਲਾਈਟਾਂ ਦੀ ਸਮੱਸਿਆ, ਸਟਰੇ ਡੌਗਸ ਦੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ, ਇਹ ਅਵਾਰਾ ਕੁੱਤਿਆਂ ਦੀ ਜਿਹੜੀ ਬਹੁਤ ਵੱਡੀ ਭਰਮਾਰ ਆ ਨਿਊ ਅੰਮ੍ਰਿਤਸਰ ਦੇ ਵਿੱਚ। ਇਹ ਸਾਰੀਆਂ ਸਮੱਸਿਆ ਨੂੰ ਲੈ ਕੇ ਮੇਰੀ ਮੀਟਿੰਗ ਜਿਹੜੀ ਆ ਚੇਅਰਮੈਨ ਸਾਹਿਬ ਦੇ ਨਾਲ ਕੱਲ੍ਹ ਹੋਏਗੀ ਤੇ ਮੈਨੂੰ ਉਮੀਦ ਆ ਕਿ ਉਹ ਬਹੁਤ ਹੀ ਵਧੀਆ ਇਨਸਾਨ ਨੇ ਤੇ ਉਹ ਇਹਨਾਂ ਮੁਸ਼ਕਲਾਂ ਦਾ ਸਾਨੂੰ ਜ਼ਰੂਰ ਹੱਲ ਕਰਕੇ ਦੇਣਗੇ ਜੀ।
ਹਾਂ, ਇਹਦੇ ਨਾਲ ਸੀਸੀਟੀਵੀ ਕੈਮਰੇ ਵੀ ਜਿਹੜੇ ਨਹੀਂ ਚੱਲ ਰਹੇ। ਤੁਸੀਂ ਆਹ ਗੱਲ ਕਰ ਹੀ ਦਿੱਤੀ, ਮੇਰਾ ਅਗਲਾ ਸਵਾਲ ਹੀ ਇਹ ਸੀਗਾ ਕਿ ਜਿਹੜਾ ਅਵਾਰਾ ਕੁੱਤੇ, ਸਟਰੀਟ ਡੌਗਸ ਹੈਗੇ ਆ, ਇਹਨਾਂ ਦਾ ਜਿਹੜਾ ਹੱਲ ਹੋਣਾ ਤਾਂ ਵੀ ਔਖਾ ਹੋ ਜਾਂਦਾ ਸੀ। ਪਹਿਲਾਂ ਵੀ ਇੱਥੇ ਸਾਰੇ ਨਿਊ ਅੰਮ੍ਰਿਤਸਰ ਵਾਸੀ ਇਕੱਠੇ ਹੋਏ ਸੀ ਤੇ ਉਹ ਇਹਨਾਂ ਕੁੱਤਿਆਂ ਅਵਾਰਾ ਦੇ ਬਾਰੇ ਪਾਈ ਸੀਗੀਆਂ, ਸਾਰਿਆਂ ਨੇ ਆਪਣੇ ਦਿੱਤੇ ਸੀ। ਉਹ ਥੋੜ੍ਹੀ ਜਿਹੀ ਉਦੋਂ ਹਿਲਜੁਲ ਹੋਈ ਤੇ ਫਿਰ ਉਹਨਾਂ ਨਾਲ ਗੱਲ ਹੋਈ ਮੇਰੀ, ਜਿਹੜੇ ਉਹ ਸੈਨੇਟਰੀ ਇੰਸਪੈਕਟਰ ਚੀਫ ਨੇ ਇੱਥੋਂ ਦੇ, ਉਹ ਕਹਿੰਦੇ ਕਿ ਸਾਡੇ ਜਿਹੜੇ ਆਪਣਾ ਸਮੱਸਿਆ ਇਹ ਆ ਜਾਂਦੀ ਆ ਕਿ ਜਿੱਦਾਂ ਐਨੀਮਲ ਰਾਈਟਸ ਜਿਹੜੀ ਸੰਸਥਾ ਬਣੀ ਆ, ਉੱਤੇ ਕਾਨੂੰਨ ਬਣਿਆ ਆ ਤੇ ਉਹ ਬੜਾ ਸਟ੍ਰਿਕਟ ਆ ਕਿ ਤੁਸੀਂ ਕਿਸੇ ਮਤਲਬ ਕੁੱਤੇ ਨੂੰ ਹੱਥ ਨਹੀਂ ਲਾ ਸਕਦੇ। ਜੇ ਤੁਸੀਂ ਉਹਦੀ ਸਟਰਲਾਈਜੇਸ਼ਨ ਕਰਨੀ ਆ ਤੇ ਉੱਥੋਂ ਫਿਰ ਉਹਨੂੰ ਦੁਬਾਰਾ ਉੱਥੇ ਛੱਡਣਾ ਪਊਗਾ। ਕਈ ਵਾਰ ਅਸੀਂ ਵੀ ਦੋਸ਼ੀ ਬਣ ਜਾਂਦੇ ਆ ਕਿ ਜਿਹੜਾ ਡੌਗ ਲਵਰਸ ਆਪਣੇ ਆਪ ਨੂੰ ਅਖਵਾਉਂਦੇ ਨੇ ਤੇ ਉਹ ਉਹ ਵੀ ਮਤਲਬ ਕਿ ਬਾਹਰ ਗੰਦਗੀ ਫੈਲਾਉਣ ਲਈ ਆਪਣੇ ਕੁੱਤਿਆਂ ਨੂੰ ਬਾਹਰ ਹੀ ਘੁਮਾਉਂਦੇ ਨੇ। ਤੇ ਇੱਕ ਜਿਹੜੀ ਕਹਾਵਤ ਆ ਕਿ ਪਹਿਲਾਂ ਇਨਸਾਨ ਬਾਹਰ ਜਾਂਦਾ ਸੀ, ਘਰ ਖਾਂਦਾ ਸੀ, ਹੁਣ ਬਾਹਰੋਂ ਖਾਂਦਾ ਤੇ ਘਰ ਗੰਦਗੀ ਕਰਦਾ। ਤੇ ਉਹ ਲੋਕ ਵੀ ਇਹ 'ਚ ਅੜਚਨ ਬਣਦੇ ਨੇ। ਉਹ ਇਨਸਾਨੀਅਤ ਦੇ ਤੌਰ ਤੇ ਜਿਹੜਾ ਕੁੱਤਿਆਂ ਨੂੰ ਪਿਆਰ ਕਰਨਾ ਚਾਹੀਦਾ ਹਰ ਇੱਕ, ਉਹਨਾਂ ਦੇ ਵਿੱਚ ਵੀ ਰੱਬ ਵੱਸਦਾ, ਪਰ ਉਹ ਜਿਹੜਾ ਕਹਿੰਦੇ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਤੇ ਹੁਣ ਤੁਸੀਂ ਸ਼ਾਇਦ ਲੇਟੈਸਟ ਵੀਡੀਓ ਵੀ ਇੱਕ ਦੇਖੀ ਹੋਣੀ, ਇੱਕ ਔਰਤ ਦਾ ਕਿੰਨਾ ਬੁਰਾ ਹਾਲ ਕੀਤਾ, ਬੱਚਿਆਂ ਨੂੰ ਨੋਚ ਨੋਚ ਖਾ ਜਾਂਦੇ ਆ। ਆਹ ਤੁਹਾਨੂੰ ਮੈਂ ਤਾਜ਼ਾ ਦੱਸਦਾ, ਚਾਰ ਦਿਨ ਦੀ ਗੱਲ ਆ ਪਹਿਲਾਂ ਦੀ ਕਿ ਬੀ ਇੱਕ ਸੌ ਚੌਂਹਠ ਦੇ ਲੇਡੀਜ਼ ਨੇ, ਉਹ ਯੂ ਐਸ ਏ ਤੋਂ ਇੱਥੇ ਛੇ ਮਹੀਨੇ ਲਈ ਆਉਂਦੇ ਆ, ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਕੱਟਿਆ। ਇਸ ਤੋਂ ਪਹਿਲਾਂ ਵੀ ਇੱਕ ਸੌ ਬਾਹਠ ਵਾਲਿਆਂ ਨੂੰ ਵੀ ਨਾਲ ਲੇਡੀਜ਼ ਦੇ ਸੈਰ ਕਰਦੇ ਆ ਇੱਥੇ ਰੋਜ਼ ਪਾਰਕ ਲਾਗੇ, ਉਹਨਾਂ ਨੂੰ ਬੜੀ ਉਹ ਵਿਚਾਰੇ ਇੰਜੈਕਸ਼ਨ ਲਵਾ ਰਹੇ ਆ। ਇਹ ਆਮ ਘਟਨਾਵਾਂ ਜਿਹੜੀਆਂ ਹੁੰਦੀਆਂ ਆ, ਔਰ ਰਾਹਗੀਰ ਜਾਂਦੇ ਆ, ਕੁੱਤੇ ਉਹਨਾਂ ਨੂੰ ਪੈਂਦੇ ਆ ਬਹੁਤ ਜ਼ਿਆਦਾ। ਇਹ ਤੁਹਾਨੂੰ ਪਹਿਲ ਦੇ ਆਧਾਰ 'ਤੇ ਸਾਡਾ ਵੀ ਤੁਹਾਨੂੰ ਇਹ ਐਡਵਾਈਜ਼ ਆ, ਇੱਕ ਰਿਕੁਐਸਟ ਆ ਕਿ ਇਹ ਜਿਹੜੀ ਆ ਕਾਰਪੋਰੇਸ਼ਨ ਨਾਲ ਮਿਲ ਕੇ ਕੰਮ ਹੋਣਾ ਬਹੁਤ। ਇਹ ਤੁਸੀਂ ਇੱਕ ਜੰਗੀ ਪੱਧਰ 'ਤੇ ਇਹਦੇ ਬੜੇ ਦ੍ਰਿੜ ਨਿਸ਼ਚੇ ਨਾਲ ਇਹਨਾਂ ਨੂੰ ਕਰੋ ਜੀ ਕੰਮ ਨੂੰ।
ਪਾਸੀ ਸਾਹਿਬ, ਇਹ ਜੇਕਰ ਆਪਾਂ ਘਟਨਾਵਾਂ ਦੀ ਗੱਲ ਕਰੀਏ ਤੇ ਅਣਗਿਣਤ ਹੀ ਘਟਨਾਵਾਂ ਨੇ। ਮੈਂ ਮੇਰੇ ਬੇਟੇ, ਛੋਟਾ ਬੇਟਾ ਮੇਰਾ, ਉਹ ਬਾਹਰ ਜਾਣ ਲੱਗਾ ਡਰਦਾ ਹੈ, ਕਹਿੰਦਾ ਪਾਪਾ ਮੈਂ ਬਾਹਰ ਨਹੀਂ ਜਾਣਾ, ਬਾਹਰ ਕੁੱਤੇ ਪੈਂਦੇ ਆ। ਈਵਨ ਜੇ ਬੱਚੇ ਬਾਹਰ ਖੇਲਣ ਨਹੀਂ ਜਾਣਗੇ, ਬਾਹਰ ਜਿਹੜੀ ਪਾਰਕਾਂ ਬਣੀਆਂ ਸਾਡੇ ਬੱਚਿਆਂ ਵਾਸਤੇ ਬਣਿਆ, ਪਰ ਸਾਡੇ ਜਿਹੜੇ ਡੌਗ ਲਵਰਸ ਨੇ ਕਰਦੇ ਕੀ ਆ, ਜਦੋਂ ਕੋਈ ਕੁੱਤੇ ਦੇ ਕਤੂਰੇ ਮਤਲਬ ਕੁੱਤੀ ਸੂੰਦੀ ਆ, ਬੱਚੇ ਦਿੰਦੀ ਆ, ਉਹਨਾਂ ਨੂੰ ਪਾਰਕਾਂ ਵਿੱਚ ਛੱਡ ਆਉਂਦੇ ਆ, ਉੱਥੇ ਦੁੱਧ ਪਿਆਉਂਦੇ ਆ, ਉੱਥੇ ਉਹਨਾਂ ਦੀ ਦੇਖਭਾਲ ਕਰਦੇ ਆ। ਫਿਰ ਪਾਰਕਾਂ ਤਾਂ ਉਹਨਾਂ ਵਾਸਤੇ ਰਹਿ ਗਈਆਂ ਨਾ, ਅਤੇ ਸਾਡੇ ਬੱਚੇ ਖੇਡਣ ਕਿੱਥੇ ਜਾਣਗੇ? ਮੇਰੀ ਉਹਨਾਂ ਨੂੰ ਵੀ ਬੇਨਤੀ ਆ, ਚਲੋ ਸਤਿਕਾਰਯੋਗ ਨੇ ਸਾਰੇ ਜਿਹੜੇ ਡੌਗ ਲਵਰਸ ਨੇ, ਹਰੇਕ ਨੂੰ ਪਿਆਰ ਕਰਨਾ ਚਾਹੀਦਾ, ਪਰ ਜੇਕਰ ਤੁਹਾਨੂੰ ਜ਼ਿਆਦਾ ਪਿਆਰ ਆ ਤਾਂ ਪਲੀਜ਼ ਇਹਨਾਂ ਨੂੰ ਚੁੱਕ ਕੇ ਆਪਣੇ ਘਰ ਲੈ ਜਾਓ, ਆਪਣੇ ਘਰ ਰਹਿ ਕੇ ਇਹਨਾਂ ਦੀ ਦੇਖਭਾਲ ਕਰੋ, ਆਪਣੇ ਘਰ ਰੱਖੋ ਇਹਨਾਂ ਨੂੰ। ਬਾਹਰ ਜਿਹੜੀ ਪਬਲਿਕ, ਆਮ ਪਬਲਿਕ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਸੋ ਮੈਂ ਜੇਕਰ ਮੈਨੂੰ ਕਿਸੇ ਨਾਲ ਬੁਰਾ ਵੀ ਬਣਨਾ ਪਿਆ ਆਪਣੀ ਵਾਰਡ ਦੇ ਲਈ ਤੇ ਮੈਂ ਬੁਰਾ ਬਣ ਜਾਵਾਂਗਾ, ਪਰ ਮੈਂ ਇਹ ਚੀਜ਼ ਜਿਹੜੀ ਜਿਹੜੀ ਕੁੱਤਿਆਂ ਦਾ ਆਤੰਕ ਆ, ਇਹਨੂੰ ਜ਼ਰੂਰ ਖਤਮ ਕਰਕੇ ਹਟਾਂਗਾ ਜੀ ਇੱਥੋਂ।
ਕੁੱਤਿਆਂ ਤੋਂ ਸੁਰੱਖਿਅਤ ਹੋਣਾ ਬੜਾ ਲਾਜ਼ਮੀ ਆ ਤੇ ਤੁਸੀਂ ਇਹ ਵਿਸ਼ਵਾਸ ਦਵਾਇਆ ਔਰ ਹੋਣਾ ਵੀ ਚਾਹੀਦਾ, ਕਿਉਂਕਿ ਬਿਨਾਂ ਸੋਟੀ ਤੋਂ ਤੁਸੀਂ ਦੇਖਿਆ ਨਹੀਂ ਹੋਣਾ ਕਿਸੇ ਨੂੰ ਕਿ ਕੋਈ ਸੈਰ ਕਰਦਾ ਹੋਵੇ। ਤੇ ਇਸ ਲਈ ਦੂਸਰਾ ਜਿਹੜਾ ਕੱਲ੍ਹ ਮੀਟਿੰਗ ਹੋਈ ਸੀ, ਪੁਲਿਸ ਕਮਿਸ਼ਨਰ ਸਾਹਿਬ ਆਏ ਸੀਗੇ ਤੇ ਤੁਹਾਡੇ ਸਾਰੇ ਨਿਊ ਅੰਮ੍ਰਿਤਸਰ ਵਾਸੀਆਂ ਨੇ, ਸੀਨੀਅਰ ਸਿਟੀਜ਼ਨ ਸਾਰਿਆਂ ਨੇ ਮੰਗ ਕੀਤੀ ਕਿ ਇੱਥੇ ਜਿਹੜਾ ਅਮਨ ਕਾਨੂੰਨ ਜਿਹੜੀ ਉਹਦੀ ਬਹਾਲੀ ਲਈ ਤੇ ਸੁਰੱਖਿਆ ਦੇ ਲਈ ਪੁਲਿਸ ਪੋਸਟ ਜਿਹੜੀ ਆ ਉਹ ਦੁਬਾਰਾ ਇੱਥੇ ਲਾਈ ਜਾਵੇ, ਕਿਉਂ ਪਹਿਲਾਂ ਇੱਥੇ ਸੀਗੀ ਤੇ ਹੁਣ ਥੋੜ੍ਹੇ ਕਈ ਐਂਟੀ ਸੋਸ਼ਲ ਜਿਹੜੇ ਲੋਕ ਆ ਉਹ ਨਿਡਰ ਜੇ ਨਜ਼ਰ ਆਉਂਦੇ ਆ। ਤੁਸੀਂ ਇਸ ਲਈ ਕੀ ਮਤਲਬ ਕੱਲ੍ਹ ਉਹਨਾਂ ਨੇ ਭਰੋਸਾ ਦਵਾਇਆ ਨਹੀਂ ਪੂਰਾ ਕਿ ਇੱਥੇ ਲਿਆਵਾਂਗੇ ਪੁਲਿਸ ਪੋਸਟ ਜਾਂ ਨਾ ਲਿਆਵਾਂਗੇ, ਇਹਦੇ ਲਈ ਤੁਸੀਂ ਕੋਈ ਯਤਨ ਕਰੋਗੇ ਲੈ ਕੇ ਸਾਰੇ ਲੋਕਾਂ ਨੂੰ ਨਾਲ?
ਅ, ਸਰ, ਜਿਹੜੇ ਸਾਡੇ ਮਾਨਯੋਗ ਪੁਲਿਸ ਕਮਿਸ਼ਨਰ ਨੇ ਗੁਰਪ੍ਰੀਤ ਭੁੱਲਰ ਜੀ, ਜਦੋਂ ਪਹਿਲਾਂ ਵੀ ਨਿਊ ਅੰਮ੍ਰਿਤਸਰ ਰਹਿ ਕੇ ਗਏ ਆ ਤੇ ਉਹਨਾਂ ਦੇ ਉਸ ਕਾਲ ਦੌਰਾਨ ਵੀ ਅ, ਜਿਹੜੀ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਸੀ, ਕਾਫੀ ਹੱਦ ਤੱਕ ਇਹਨਾਂ ਨੇ ਹੱਲ ਕੀਤੀ ਸੀਗੀ। ਚਲੋ, ਸਾਨੂੰ ਬਹੁਤ ਉਮੀਦ ਨੇ, ਬੜੇ ਅਗਰੈਸਿਵ ਅਫਸਰ ਨੇ ਉਹ, ਬੜਾ ਇਮਾਨਦਾਰ ਨੇ ਤੇ ਸਾਨੂੰ ਉਹਨਾਂ ਨੇ ਬਿਲਕੁਲ ਭਰੋਸਾ ਦਿੱਤਾ ਹੈ ਕਿ ਇੱਥੇ ਚੌਂਕੀ ਜ਼ਰੂਰ ਸਥਾਪਿਤ ਹੋਏਗੀ। ਚੌਂਕੀ ਦੇ ਵਿੱਚ ਅ, ਜਿੰਨੇ ਵੀ ਇਹਨਾਂ ਨੂੰ ਲੋੜ ਹੋਏਗੀ ਇਹਨਾਂ ਦੇ ਅ, ਮੁਲਾਜ਼ਮਾਂ ਦੀ, ਸਾਰੇ ਮੁਲਾਜ਼ਮ ਇੱਥੇ ਆਉਣਗੇ ਤਾਂ ਜੋ ਸਾਡੀ ਜਿਹੜੀ ਸੁਰੱਖਿਆ, ਸਾਡੀ ਸੇਫਟੀ ਆ, ਉਹ ਜ਼ਰੂਰੀ ਕੀਤੀ ਜਾ ਸਕੇ ਜੀ।
ਚਲੋ, ਜਿੰਨਾ ਚਿਰ ਪੁਲਿਸ ਪੋਸਟ ਨਹੀਂ ਹੁੰਦੀ ਸਥਾਪਿਤ, ਓਨਾ ਚਿਰ ਜਿਹੜੀ ਗਸ਼ਤ ਹੈ, ਜਿਹੜੀ ਪੈਟਰੋਲਿੰਗ ਆ, ਉਹ ਵਧਾ ਦਿੱਤੀ ਜਾਵੇ ਤੇ ਤੁਸੀਂ ਸਾਰਿਆਂ ਨੂੰ ਨਾਲ ਲੈ ਕੇ ਲਿਖਤੀ ਤੌਰ ਦੇ ਉੱਤੇ ਜਿਹੜਾ ਭਾਵੇਂ ਡੀਜੀਪੀ ਸਾਹਿਬ ਤੱਕ ਜਾਣਾ ਪਵੇ। ਇੱਥੋਂ ਦੇ ਲੋਕ ਅਪਰੋਚੇਬਲ ਨੇ, ਬੜੇ ਮਹਾਨ ਹਸਤੀਆਂ ਇੱਥੇ ਰਹਿੰਦੀਆਂ, ਕੋਈ ਬਹੁਤਾ ਔਖਾ ਨਹੀਂਗਾ, ਕਿਉਂਕਿ ਇੱਥੇ ਬ- ਕਈ ਹੱਲ ਹੁੱਲੜਬਾਜੀ ਕਰਦੇ, ਇੱਥੇ ਗੱਡੀਆਂ ਤੇ ਸਟੰਟ ਕਰਦੇ, ਕਹਿਣਾ ਨਹੀਂ ਚਾਹੀਦਾ, ਅਮੀਰ ਜ਼ਿਆਦਾ ਹੋ ਸਕਦੇ ਆ ਕਿ ਜਿਹੜੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਨੂੰ ਨੁਕਸਾਨ ਪਹੁੰਚਾਉਂਦੇ ਆ, ਲੋਕਾਂ ਨੂੰ ਡਿਸਟਰਬ ਕਰਦੇ ਆ, ਤੇ ਇਹ ਹੱਲ ਹੋਣਾ ਚਾਹੀਦਾ। ਛੁੱਟ-ਪੁੱਟ ਜਿਹੜੀਆਂ ਜਾਂ ਹੋਰ ਅਹਿਮ ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਕੌਂਸਲਰ ਨਾਲ ਸੰਬੰਧਿਤ ਹੁੰਦੀਆਂ, ਜਿੱਦਾਂ ਪਿੰਡ ਵਿੱਚ ਸਰਪੰਚ ਨਾਲ ਹੁੰਦੀਆਂ, ਇੱਕ ਤਰ੍ਹਾਂ ਨਾਲ ਜਿਹੜਾ ਕੌਂਸਲਰ ਹੁੰਦਾ ਇਹ ਇੱਕ ਮਾਈ ਬਾਪ ਹੁੰਦਾ ਵਾਰਡ ਦਾ, ਕਿਉਂਕਿ ਹਰ ਸਮੱਸਿਆ ਜਿਹੜੀ ਆਪਾਂ ਇੱਥੋਂ ਤੱਕ ਕਿ ਘਰੇਲੂ ਸਮੱਸਿਆਵਾਂ ਜਿਸ ਤਰ੍ਹਾਂ ਪੰਚਾਇਤ ਪਿੰਡਾਂ ਵਿੱਚ ਨਿਬੇੜਦੀ ਆ, ਤੇ ਇੱਥੇ ਸ਼ਹਿਰਾਂ ਦੇ ਵਿੱਚ ਵੀ ਜਿਹੜਾ ਉਹ ਸਰਪੰਚ ਦਾ ਕੰਮ ਵੀ ਜਿਹੜਾ ਉਹ ਕੌਂਸਲਰ ਹੀ ਕਰਦਾ ਆ। ਤੇ ਬੜੀ ਵਧੀਆ ਲੱਗੀ ਸਾਨੂੰ ਇਹਨਾਂ ਦੇ ਵਿਚਾਰ, ਬੜੇ ਬੇਬਾਕ ਵਿਚਾਰ ਤੇ ਵਧੀਆ ਵਿਚਾਰ, ਤੇ ਇਹ ਮੈਨੂੰ ਲੱਗਾ ਕਿ ਇਹ ਜਿਹੜੇ ਲੋਕਾਂ ਦੀ ਆਸਾਂ ਤੇ ਪੂਰਾ ਉਤਰਨਗੇ। ਧੰਨਵਾਦ ਜੀ।